कल देर रात बहादुरखेड़ा महनीखेड़ा के किसानों ने अबोहर के सीतो गुन्नों के बिजली ग्रिड का घेराव कर धरना दिया किसानों का विरोध था कि सरकार खेतों के लिए आठ घंटे बिजली देने की बात कर रही है लेकिन किसानों को पूरी बिजली नहीं मिल रही है जिससे धान की फसल समेत अन्य फसलों को पानी नहीं मिल पा रहा है जिसके रोज के कारण छह घंटे से अधिक समय तक किसान गर्मी में डटे रहे और बिजली विभाग के अधिकारियों के पहुंचने के बाद बिजली लगातार माहिया करने के भरोसे के बाद धरना किसानों ने उठा लिया धरना रात करीब एक बजे तक जारी रहा ठीक है तो जो भी अपनी लाइट चल रही है या आंधी है उसका मैसेज आ जाता है ठीक है जी ए, ए आ रहा है जी उस तो बाद आ देखो थोड़ा तो तीन ग्रुप वाला ना जी आ रहा है आ रहा है बंद होने वाला ग्रुप बंद करो समय अठारह अपना बंद है ना जी अच्छा ठीक है दसो ਇਹ ਕਿਤੇ ਵਜੇ ਚਾਲੂ ਹੋਣ ਵਾਲਾ ਗਰੁੱਪ ਚਾਲੂ ਕਰੋ 18:45 ਇਹ ਮੈਸੇਜ ਆਇਆ 6:47 ਦੇ ਇਹ ਮੈਸੇਜ ਆਇਆ 6:33 ਦੇ ਅੱਛਾ ਕਟਾਉਣ ਚ ਤੇਰੇ ਅਫਸਰ ਵੀ ਆਪਾਂ ਤਾਂ ਗੱਲ ਕਰਦੇ ਸੀ ਦੀ ਸਪਸ਼ਟ ਠੀਕ ਹੈ ਨਾ ਤੇ ਯਾਰ ਅਲਟਾ ਜੇ ਹੀ ਕਿਹੜਾ ਪਟਿਆਲੇ ਬੈਠਾ ਯਾਰ ਤੇ ਜੇ ਹੀ ਐਸ ਜਿਓ ਵੀ ਨਹੀਂ ਆ ਸਕਦਾ ਸੀ ਇੱਥੇ ਹਾਂ 6:07 ਵਜੇ ਤਾਂ ਅਸੀਂ ਬੈਠੇ ਆ ਅਸੀਂ ਕੁੱਤੇ ਆ ਭਣ ਚੋ ਇੱਥੇ ਆ ਕੇ ਚਾਰ ਪੰਡਾ ਦੇ ਲੋਕ ਬੈਠੇ ਆ ਯਾਰ ਸਾਡਾ ਦਿਮਾਗ ਲਿਆ ਭੁੱਤੇ ਤੇ ਬੈਠੇ ਅਸੀਂ ਹਾਂ ਉਹ ਬੈਠੇ ਰਹਾਂ ਵਾਲੇ ਇਸੀਆਂ ਥੱਲੇ ਕਿਉਂ ਜੈਨੂ ਫੋਨ ਲਾਇਆ ਐਕਸ਼ਨ ਨੂੰ ਲਾਇਆ ਜਿਹਨੂੰ ਲਾਉਣਾ ਕੋਈ ਮੈਨੂੰ ਐਕਸ਼ਨ ਕਿੱਥੇ ਬੈਂਦਾ ਯਾਰ ਐਕਸ਼ਨ ਤੁਹਾਡਾ ਕਿੱਥੇ ਬੈਂਦਾ ਐਕਸ਼ਨ ਫਾਈਲ ਭਾਜਰ ਦਾ ਕਿਹੜਾ ਯਾਰ ਉੱਥੇ ਦੇਖ ਰਿਹਾ ਯਾਰ 30 ਕਿਲੋਮੀਟਰ ਇੱਥੇ ਬਣਦਾ ਸਾਰਾ ਸਾਢੇ 5 ਵਜੇ ਇਸ ਮੁਲਾਜ਼ਮ ਦੀ ਡਿਊਟੀ ਸਟਾਰਟ ਹੋਈ ਸੀ ਪੌਣੇ 6 ਵਜੇ ਸਾਢੇ ਬੰਦੇ ਨੇ ਲੇਟ ਕੱਢ ਦਿੱਤੀ ਠੀਕ ਹੈ ਜੀ ਉਸ ਤੋਂ ਬਾਅਦ 100 ਬੰਦਾ ਆਇਆ ਸਾਡੇ ਪਿੰਡ ਦਾ ਇਹ ਬੰਦਾ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਇਹਨੇ ਫੋਨ ਲਾਇਆ ਕੰਨ ਨੂੰ ਕਦੇ ਕਿਸੇ ਨਾਲ ਗੱਲ ਕਰ ਰਿਹਾ ਕਦੇ ਕਿਸੇ ਨਾਲ ਗੱਲ ਕਰ ਰਿਹਾ ਹੈ ਅਗਰ ਇਹਨੂੰ ਕਿਸੇ ਅਫਸਰ ਨੇ ਕਿਹਾ ਹੈ ਉਹ ਅਫ ਠੀਕ ਹੈ ਜੀ ਇਹ ਸਾਨੂੰ ਪੂਰੇ ਬੰਦਿਆਂ ਨੂੰ ਬੇਵਕੂਫ ਬਣਾ ਰਿਆ ਜੋ ਕਿ ਬੰਦੇ ਅਸ਼ਟਾ ਭੁੱਖੇ ਬੈਠੇ ਆ ਕਿਸੇ ਨੇ ਰੋਟੀ ਨਹੀਂ ਖਾਧੀ ਸਾਨੂੰ ਜਿੰਨਾ ਚਿਰ ਮਰਜ਼ੀ ਬੈਠਣਾ ਪਵੇ ਅਸੀਂ ਬੈਠਾਂਗੇ ਅਸੀਂ ਰੋਡ ਵੀ ਜਾਮ ਕਰਾਂਗੇ ਅਗਰ ਇਹ ਸਾਡੇ ਬੰਦਿਆਂ ਨੇ ਗੱਲ ਨਾ ਸੁਣੀ ਅਗਰ ਅਫਸਰ ਨਾ ਆਏ ਅਸੀਂ ਰੋਡ ਵੀ ਜਾਮ ਕਰਾਂਗੇ ਕਿਉਂਕਿ ਅਸੀਂ ਇਹਨਾਂ ਦੇ ਕਹਿਣ ਤੇ ਹੀ ਝੋਨਾ ਲਾਇਆ ਸੀ ਕਿਸਾਨ ਖੁਦਕੁਸ਼ੀਆਂ ਕਿਉਂ ਕਰਦੇ ਨੇ ਇਹਨਾਂ ਕਰਕੇ ਕਰਦੇ ਨੇ ਹੋਰ ਕਿਸਾਨ ਨੂੰ ਕੁਝ ਨਹੀਂ ਹੁੰਦਾ ਸਿਰਫ ਇਹਨਾਂ ਨੇ ਪਾਣੀ ਨਹੀਂ ਦਿੱਤਾ ਇੱਕ ਬੰਦੇ ਦਾ ਤਿੰਨ ਕਿੱਲਾਂ ਦਾ ਖਾਲਾ ਹੈ ਅਗਰ ਇਹ ਬੰਦੇ ਨੇ ਤਿੰਨ ਘੰਟੇ ਪਹਿਲਾਂ ਲੇਟ ਕੱਢ ਦਿੱਤੀ ਉਸ ਤੋਂ ਬਾਅਦ ਲੇਟ ਜਾਊਗੀ ਤੇ ਉਹ ਬੰਦੇ ਦਾ ਕੀ ਬਣੂਗਾ ਮਤਲਬ ਥੋੜਾ ਜਿਹਾ ਵੀ ਰਹਿ ਗਿਆ ਕੁਝ ਨਹੀਂ ਹੋ ਸਕਦਾ ਔਰ ਉਹ ਬੰਦੇ ਦਾ ਨਾਮ ਨਹੀਂ ਲੈ ਰਿਹਾ ਅਫਸਰ ਦਾ ਔਰ ਨਾ ਸਾਨੂੰ ਮੈਸੇਜ ਦਿਖਾ ਰਿਹਾ ਬੰਦਾ ਹੈ ਠੀਕ ਹੈ ਜੀ ਇਹ ਮੁਲਾਜ਼ਮਾਂ ਨੂੰ ਮੁਲਾਜ਼ਮ ਆਏ ਨੇ ਦੋ ਉਹਨਾਂ ਨੂੰ ਇਦਾਂ ਕਹਿ ਰਿਹਾ ਪੁਲਿਸ ਮੁਲਾਜ਼ਮ ਆਏ ਨੇ ਉਹਨਾਂ ਨੂੰ ਇਦਾਂ ਬੇਕੂਬ ਬਣਾ ਰਿਹਾ ਪੂਰਾ 100 ਬੰਦਾ ਨਾਮ ਨਹੀਂ ਦੱਸ ਰਿਹਾ ਬੰਦਾ ਆਪਣਾ ਨਾਮ ਨਹੀਂ ਦੱਸ ਰਿਹਾ ਹਾਂਜੀ ਮੁਲਾਜ਼ਮ ਜਿਹੜਾ ਇੱਥੇ ਗ੍ਰੇਡ 'ਚ ਲੱਗੇ ਕੀ ਨਾਮ ਹੈ ਮੁਲਾਜ਼ਮ ਦਾ ਨਾਮ ਨਹੀਂ ਦੱਸ ਰਿਹਾ ਆਪਣਾ ਅਸੀਂ ਨਾਮ ਪੁੱਛਿਆ ਨਾਮ ਨਹੀਂ ਦੱਸ ਰਿਹਾ ਕਹਿੰਦਾ ਮੈਨੂੰ ਉੱਪਰੋਂ ਫੋਨ ਆਇਆ ਸਾਨੂੰ ਪ੍ਰੂਫ ਦਿਖਾ ਦੇ ਅਸੀਂ ਧਰਨਾ ਛੱਡ ਦਾਂਗੇ ਆਹ ਬਰਾਕਰ ਫੋਨ ਨਹੀਂ ਕੀ ਹੈ ਫਿਰ ਕਿਦੋਂ ਤੱਕ ਚੱਲੇਗਾ ਆਖਿਰ ਕਿਸਾਨ ਕੋਲੇ ਕੀ ਹੱਲ ਰਹੇਗਾ ਇਹਦਾ ਜੇ ਬਿਜਲੀ ਨਹੀਂ ਹੋਊਗੀ ਪਾਣੀ ਨਹੀਂ ਲੱਗੂ ਫਸਲ ਨਹੀਂ ਹੋਊਗੀ ਹਾਲਤ ਤਾਂ ਸਾਡੇ ਕੋਲੇ ਇਹ ਫਿਰ ਤੁਸੀਂ ਝੋਨੇ ਵਾਹ ਦੇਵਾਂਗੇ ਜਾਂ ਆਪ ਵਿਅੱਕ ਕੇ ਕੋਈ ਹੋਰ ਫਸਲ ਬੀਜ ਲਾਂ ਜਿਹੜੀ ਬਿਨਾ ਪਾਣੀ ਤੋਂ ਹੁੰਦੀ ਹੋਵੇ ਝੋਨਾ ਪਾਣੀ ਦੀ ਫਸਲ ਆ ਜੀ ਤੇ ਪਾਣੀ ਵਾਸਤੇ ਲਾਈਟ ਚਾਹੀ ਤੇ ਲਾਈਟ ਤੋਂ ਸਾਨੂੰ ਕਰਮਚਾਰੀ ਖਰਾਬ ਕਰ ਰਹੇ ਜੀ ਸਾਨੂੰ 3-4 ਘੰਟੇ ਹੋ ਗਏ ਲਾਈਟਾਂ ਸਰਕਾਰ ਨੇ 8 ਘੰਟੇ ਤਿੰਨ ਚਾਰ ਘੰਟੇ ਹੋ ਗਏ ਸਾਨੂੰ ਇੱਥੇ ਆ ਕੇ ਬੈਠੇ ਨੂੰ ਕਿਸੇ ਸਾਨੂੰ ਅਫਸਰ ਨੇ ਕੋਈ ਕੋਈ ਇੱਥੇ ਆਇਆ ਨਹੀਂ ਸਾਡੀ ਕਿਸੇ ਨੇ ਸਾਰ ਨਹੀਂ ਲਈ ਜੀ ਸਾਨੂੰ ਇਹ ਲਗਾਤਾਰ ਕਰਮਚਾਰੀ ਖਰਾਬ ਕਰ ਰਿਹਾ ਜੀ ਸਾਡੀ ਲਾਈਟ ਨੇ 3 ਘੰਟੇ ਕੱਟ ਕੇ ਤੇ ਦੂਸਰੇ ਪਾਸੇ ਦੇਤੀ ਜੀ ਤੇ ਸਾਨੂੰ ਮੈਸੇਜ ਲਿਖ ਕੇ ਗਰੁੱਪ ਚ ਪਾਤਾ ਕਿ ਪਾਵਰ ਕਟ ਆਉਣ ਕਰਕੇ ਤੁਹਾਡੀ ਸਪਲਾਈ ਬੰਦ ਕੀਤੀ ਜਾਂਦੀ ਹੈ ਤੇ ਸਾਡੀ ਵਾਟਰਾਂ ਵਾਟ ਦੂਜੇ ਗਰੁੱਪ ਦੀਆਂ ਮੋਟਰਾਂ ਚੱਲ ਪਈਆਂ ਸਾਨੂੰ ਪਤਾ ਲੱਗ ਗਿਆ ਜੀ ਪਾਵਰ ਕੱਟ ਕਹਿੰਦਾ ਤੇ ਸਾਡੇ ਨਾਲ ਬੇਈਮਾਨੀ ਕਰੀ ਜਾਂਦਾ ਸਰ ਆ ਸਰ ਜੀ ਤੇ ਅਸੀਂ ਫਿਰ ਸਾਰੇ ਭੈਣ ਭਰਾ ਇਕੱਠੇ ਹੋ ਕੇ ਇੱਥੇ ਆਏ ਆਂ ਜੀ ਸਾਡੀ ਅਜੇ ਤੱਕ ਕਿਸੇ ਨੇ ਗੱਲ ਨਹੀਂ ਸੁਣੀ ਨਾ ਕੋਈ ਅਫਸਰ ਆਇਆ ਤੇ ਮੰਗ ਅਸੀਂ ਇਹ ਕਰਦੇ ਆਂ ਵੀ ਸਾਡੇ ਨਾਲ ਇਹ ਵਿਤਕਰਾ ਨਾ ਕੀਤਾ ਜਾਵੇ ਸਾਨੂੰ ਸਾਡੀ ਸਹੀ ਬਣਦੀ ਲੈਡ ਦਿੱਤੀ ਜਾਵੇ ਸਾਡੇ ਹੱਕ ਦੀ ਲੈਡ ਸਾਨੂੰ 8 ਘੰਟੇ ਪੂਰੀ ਕੀਤੀ ਜਾਵੇ ਨਾ ਕਿ ਸਾਡੀ ਲੈਡ ਕੱਟ ਕੇ ਕਿਸੇ ਹੋਰ ਕਰ ਦੂਜੇ ਨੂੰ ਸਾਡੀ 3.5 ਘੰਟੇ ਕੱਟ ਲਈ ਦੂਜੇ ਨੂੰ 3 ਘੰਟੇ ਫालतू ਦੇਤੀ ਜਿੰਦਾ ਅਜੇ ਟਾਈਮ ਵੀ ਨਹੀਂ ਹੋਇਆ ਜੀ ਕੀ ਹੈ ਕਿ ਜੀ ਮਸਲਾ ਹੈ ਜਰਾ ਜਿਹੜਾ ਤੁਸਾਨੂੰ ਧਰਨਾ ਲਾਉਣਾ ਪਿਆ ਮਸਲਾ ਇਹ ਹੈ ਜੀ ਸਾਡਾ ਜਿਹੜਾ ਬਿਜਲੀ ਦਾ ਟਾਈਮ ਸੀ ਅੱਜ 8 ਘੰਟੇ ਨਾਲ ਸਾਨੂੰ ਲਾਈਟ ਦੇਣੀ ਸੀ 1:30 ਤੋਂ ਲੈ ਕੇ 9:30 ਵਜੇ ਤੱਕ ਜੀ ਜਿਹੜੀ ਕਿ ਇਹਨਾਂ ਨੇ ਸਾਡੀ ਲਾਈਟ 6:40 ਮਿੰਟ ਤੇ ਸਾਡੀ ਸਪਲਾਈ ਬੰਦ ਕਰਦੀ ਇਹਨਾਂ ਨੇ ਇਹਨਾਂ ਨੇ ਮੈਸੇਜ ਇਹ ਪਾਇਆ ਸਾਨੂੰ ਵੀ ਮੋਟਰਾਂ ਵਾਲੇ ਗਰੁੱਪ ਦੇ ਵਿੱਚ ਵੀ ਪਾਵਰ ਕਟ ਆਨ ਕਰਕੇ ਜਿਹੜਾ ਪੁਰਾਣਾ ਭਾਈ ਕਰਾ ਸੀ ਉਹਨੂੰ ਬੰਦ ਕੀਤਾ ਗਿਆ ਠੀਕ ਹੈ ਜੀ 6:48 ਮਿੰਟ ਤੇ ਇਹਨਾਂ ਨੇ ਨਵਾਂ ਭਾਈ ਗ੍ਰਿਡ ਆ ਚਾਲੂ ਕਰਤਾ ਉਹਦੇ 'ਚ ਮੈਸੇਜ ਪਾਤਾ ਇਹਨਾਂ ਨੇ ਵੀ ਵਾਧੂ ਸਪਲਾਈ ਚਾਲੂ ਕੀਤੀ ਗਈ ਜੇਕਰ ਉਹਨਾਂ ਨੂੰ ਵਾਧੂ ਸਪਲਾਈ ਮਿਲ ਰਹੀ ਹੈ ਤਾਂ ਸਾਡੀ ਲਾਈਟ ਫਿਰ ਕਿੱਧਰ ਗਈ ਜੀ ਜਿਹੜੀ ਸਾਡੀ 3.5 ਘੰਟੇ ਲਾਈਟ ਹੈ ਉਹ ਸਾਨੂੰ ਪਾਵਰ ਕੱਟ ਕਰਕੇ ਕਿਉਂ ਬੰਦ ਕੀਤੀ ਗਈ ਫਸਲਾ ਇਹ ਤਾਂ ਤੋਂ ਚੱਲ ਰਿਹਾ ਜਿਹੜਾ ਹੈ ਮਸਲਾ ਇਹ ਲਗਾਤਾਰ ਹੀ ਚੱਲ ਰਿਹਾ ਜੀ ਜਦੋਂ ਤੋਂ ਧੋਣੇ ਲੱਗੇ ਉਸ ਦਿਨ ਤੋਂ ਹੀ ਮਸਲਾ ਚੱਲ ਰਿਹਾ ਹੈ ਸਾਡਾ ਕਿ ਕਿਸਮਤ ਹੈ ਕਿ ਪਰੇਸ਼ਾਨੀ ਫਿਰੋਦ ਪਰੇਸ਼ਾਨੀ ਸਰ ਸਾਡੀ ਪਰੇਸ਼ਾਨੀ ਇਹ ਹੈ ਸਾਡੇ ਦਾ ਝੋਨੇ ਸਰ ਵਾਉਣ ਵਾਲੇ ਹੋਏ ਪਏ ਜੀ ਐਂ ਤਾਂ ਸਾਡਾ ਤੇ ਪਈ ਝੋਨੇ ਦੀ ਕੋਈ ਸਾਨੂੰ ਸਪਰੇ ਨਹੀਂ ਪਾਉਂਦੇ ਸਾਨੂੰ ਇਹ ਬਿਜਲੀ ਕਰਮਚਾਰੀ ਜਿਹੜੇ ਇੱਥੋਂ ਦੇ ਸੀਦੋਂ ਗ੍ਰੈਡ ਵਾਲੇ ਨੇ ਇਹ ਬਹੁਤ ਜ਼ਿਆਦਾ ਖ ਤੇ ਤਰਨਾ ਤੁਸੀਂ ਲਾਇਆ ਫਿਰ ਕਿਦੋਂ ਤੱਕ ਚੱਲੇਗਾ ਤੁਹਾਨੂੰ ਜੋ ਇਹ ਸਾਡਾ ਤਰਨਾ ਹੀ ਉਹਨਾਂ ਚਿਰ ਚੱਲੂਗਾ ਜਿੰਨਾ ਚਿਰ ਸਾਡੇ ਕੋਲ ਬਿਜਲੀ ਦੇ ਕਰਮਚਾਰੀ ਆ ਕੇ ਗੱਲ ਨਹੀਂ ਕਰਦੇ ਅਸੀਂ ਅਸੀਂ ਇਹਨੂੰ ਇਹ ਗੱਲ ਕੀਤੀ ਸੀ ਵੀ ਸਾਨੂੰ ਕੋਈ ਨਾ ਲਾਓ ਪੂਰੀ ਕਰਦੇ ਅਸੀਂ ਸਾਨੂੰ ਤੁਸੀਂ ਲਿਖਤੀ ਰੂਪ ਦੇ ਵਿੱਚ ਜਿਹੜਾ ਤੁਹਾਨੂੰ ਮੈਸੇਜ ਆਇਆ ਉਹ ਸਾਨੂੰ ਵਿਖਾ ਦਿਓ ਇਹਨਾਂ ਦੇ ਕੋਲ ਕੋਈ ਮੈਸੇਜ ਨਹੀਂ ਹੈਗਾ ਸੀ ਅਸੀਂ ਪਹਿਲਾਂ ਵੀ ਇੱਕ ਤਰਨਾ ਲਾ ਚੁੱਕੇ ਹਾਂ ਉਸ ਦਿਨ ਸਾਡੇ ਨਾਲ ਐਕਸ਼ਨ ਸਾਹਿਬ ਨੇ ਨਾਲ ਗੱਲ ਕੀਤੀ ਸੀ ਉਹ ਕਹਿੰਦੇ ਵੀ ਤੁਹਾਡੀ ਜਿਹੜੀ ਸਪਲਾਈ ਲਗਾਤਾਰ ਦੇਵਾਂਗੇ ਮੇਰੀ ਗੱਲ ਹੋ ਗਈ ਹੈ ਪਟਿਆਲੇ ਤੇ ਤੁਸੀਂ ਧਰਨਾ ਚੱਕਦੇ ਹੋ ਅਸੀਂ ਉਹਨਾਂ ਦੇ ਵਿਸ਼ਵਾਸ ਤੇ ਧਰਨਾ ਚੱਕ ਦਿੱਤਾ ਸੀਗਾ ਜੀ ਠੀਕ ਹੈ ਹੁਣ ਦੁਬਾਰਾ ਸਾਨੂੰ ਲਗਾਤਾਰ 4 ਦਿਨ ਲਾਈਟ ਸਹੀ ਦਿੱਤੀ ਗਈ ਹੁਣ ਫਿਰ ਉਹੀ ਹਾਲ ਚੱਲ ਰਿਹਾ ਅਸੀਂ ਇਹੀ ਮੰਗ ਕਰਦੇ ਹਾਂ ਬਿਜਲੀ ਦੇ ਵੱਡੇ ਕਰਮਚਾਰੀ ਆ ਕੇ ਐਕਸ਼ਨ ਸਾਫ ਜਾਂ ਕੋਈ ਵੀ ਸਾਡੇ ਨਾਲ ਆ ਕੇ ਇੱਥੇ ਗੱਲ ਕਰਨ ਸਾਨੂੰ ਭਰੋਸਾ ਦੇਣ ਵੀ ਅਸੀਂ ਲਗਾਤਾਰ 8 ਘੰਟੇ ਲਏ ਉਹਨਾਂ ਚਿਰ ਸਾਡਾ ਧਰਨਾ ਇੱਥੇ ਲੱਗਾ ਰੋ ਹੁਣ ਦੇਖੋ ਕੀ ਪਾਏ ਦੇ ਇੱਥੇ ਬੈਠੇ ਆ ਟਾਈਮ ਵੇਖ ਲਓ ਕੀ ਹੋ ਗਿਆ 11 ਵਜੇ ਸਵਾ 10 ਹੋ ਗਏ ਸਾਡੇ ਕੋਲ ਬਿਲੀ ਵਿਭਾਗ ਦਾ ਕੋਈ ਵੀ ਅਜੇ ਤੱਕ ਅਫਸਰ ਨਹੀਂ ਇੱਥੇ ਆਪੜਿਆ 100 ਬੰਦੇ ਪ ਕੋਈ ਸਾਡੇ ਕੋਲ ਨਹੀਂ ਆ ਜੇ ਆਪੜਿਆ ਵਿਭਾਗ ਦਾ ਬੰਦਾ ਕੀ ਲੱਗਦਾ ਸਰਕਾਰ ਕਹਿੰਦੀ ਹੈ ਕਿ ਜਿਹੜਾ ਮੁਲਾਜ਼ਮ ਹੈਗਾ ਇਹ ਕਿਹਦੀ ਆ ਜੋ ਕਹਿੰਦੇ ਸਾਡਾ ਮਸਲਾ ਸਿਰਫ ਲੈਡ ਦਾ ਸਾਨੂੰ ਕਿਸੇ ਵੀ ਤਰੀਕੇ ਲੈਡ ਮਿਲੇ ਅਸੀਂ ਤਾਂ ਆਣੇ ਆ ਵੀ ਸਾਡੇ ਕੋਲ 6 ਵਜੇ ਤੋਂ ਹੀ ਭੁੱਖਣ ਪਾਣੇ ਇੱਥੇ ਬੈਠੇ ਆ ਸਵਾ 10 ਹੋ ਗਏ ਰਾਤ ਦੇ ਅਸੀਂ ਸਾਨੂੰ ਭਲਾ ਸਾਰੀ ਰਾਤ ਇੱਥੇ ਬਹਿਣਾ ਪਵੇ ਸਾਡੇ ਤਾਂ ਹਜੇ ਤੱਕ ਕੋਈ ਅਫਸਰ ਸਾਡੇ ਕੋਲ ਇੱਥੇ ਨਹੀਂ ਪਹੁੰਚਿਆ ਸਾਡੀ ਗੱਲ ਸੁਣਨਾ ਜੀ ਕੋਈ ਸਰਕਾਰ ਨਾਲ ਨਹੀਂ ਜੇ ਸਰਕਾਰ ਨੇ 8 ਘੰਟੇ ਸਾਨੂੰ ਦੇਣੀ ਕੀਤੀ ਤਾਂ ਹੀ ਚੋਨੇ ਲਾਏ ਅਸੀਂ ਜੇ ਸਰਕਾਰ ਨੇ ਸਾਨੂੰ ਕਹਿੰਦਾ ਲੈਡ ਨਹੀਂ ਮਿਲਣੀ ਅਸੀਂ ਕਿਉਂ ਲੈਣੇ ਸੀ ਜੀ 4-4000 ਰੁਪਿਆ ਲਵਾਈ ਦਿੱਤੀ ਹੈ ਜੀ ਉਹ ਖਾਦਾਂ ਪਾ ਚੁੱਕੇ ਆ ਜੀ ਸਾਡੇ ਚੋਨੇ ਬੋਹਣ ਵਾਲੇ ਹੋ ਪਏ ਆ ਜੀ ਇਹ ਪੈਸੇ ਲੈਂਦੇ ਆ ਜੀ ਇੱਕ ਦੋ ਦਿਨ ਵੇਹਣੇ ਜੇ ਸਰਕਾਰ ਵੀ ਗੱਲ ਹੁਣ ਸੁਣ ਰਹੀ ਹੈ ਜੀ ਅਸੀਂ ਸਰਕਾਰ ਦੇ ਵਿਰੋਧੀ ਨਹੀਂਗੇ ਜੀ ਜੇ ਸਰਕਾਰ ਨੇ ਇਹਨਾਂ ਨੂੰ ਨਾਥ ਨਾ ਪਾਈ ਫਿਰ ਸਰਕਾਰ ਦੇ ਵੀ ਅਸੀਂ ਵਿਰੋਧ ਉਤਰਾਂਗੇ ਅਸੀਂ ਰੋਡ ਜਾਮ ਕਰਾਂਗੇ ਰੋਡ ਜਾਮ ਕੀ ਮਾਮਲਾ ਕੀ ਸੀਗਾ ਸੀ ਤੋਂ ਗ੍ਰੇਡ ਜਿਹੜਾ ਹੈ ਕਿ ਸਣਾ ਬੋਲੋ ਜਿਹੜਾ ਕਹਿਣੇ ਗਿਆ ਸੀਗਾ ਤੇ ਕਹਿ ਰਹੇ ਸੀਗੇ ਕਿ ਉਹ ਪਾਵਰ ਘਟਾਨ ਕਰਕੇ ਜੀ ਉਹ ਇਹਨਾਂ ਨੂੰ ਬਿਜਲੀ ਨਹੀਂ ਪੂਰੀ ਮਿਲਦੀ ਅੱਛਾ ਨਹੀਂ ਪਾਵਰ ਕੱਟ ਸੀ ਨਾਲ ਕਹਿ ਰਹੇ ਸੀਗੇ ਬਰਾਬਰ ਤੇ ਜਿਹੜਾ ਦੂਜਾ ਪਿੰਡ ਉਹਦੀ ਉਹਦੀ ਚੱਲਦੀ ਸੀ ਉਹ ਵੀ ਐਕਚੁਅਲੀ ਐਕਚੁਅਲੀ ਜਿਹੜਾ ਪਾਵਰ ਕੱਟ ਦਾ ਸ਼ਡਿਊਲ ਹੈ ਇਹ ਸਾਰਾ ਪਟਿਆਲੇ ਤੋਂ ਹੀ ਹੁੰਦਾ ਹੈ ਜਿਹੜਾ ਕਿ ਮੁਕਸਰ ਅਬੋਰ ਦੇ ਹੁੰਦੇ ਹਿਆ ਇਹਨਾਂ ਨੂੰ ਲੱਗਦਾ ਇਹ ਪੂਰਾ ਜਿਹੜਾ ਸਰਕਲ ਮੁਕਸਰ ਚ ਹਾਂਜੀ ਮੁਕਸਰ ਸਰਕਲ ਤੇ ਸਰਕਲ ਮੁਕਸਰ ਦੇ ਵਿੱਚ ਹੈ ਦੋਨੇ ਪਿੰਡ ਬਰਾਬਰ ਇੱਕੋ ਨਾਲ ਦੇ ਤੇ ਫਿਰ ਪਾਵਰ ਕੱਟ ਜੜਾਏਗਾ ਪਰ ਉਹ ਆਪਾਂ ਲੱਗ ਕਿਵੇਂ ਕਹਿ ਸਕਦੇ ਨਹੀਂ ਨਹੀਂ ਪਾਵਰ ਕੱਟ ਐ ਹੈਗਾ ਨਾ ਜੀ ਜਿੰਨੀ ਇਹਨਾਂ ਨੂੰ ਨਾ ਜਿੰਨੇ ਜਿੰਨੇ ਏਪੀ ਫੀਡਰ ਨੇ ਨਾ ਜਿਹੜੇ ਉਹਨਾਂ ਨੂੰ ਵੰਡਿਆ ਜਾਂਦਾ ਹੈ ਪਾਵਰ ਅਵੇਲੇਬਿਲਟੀ ਦੇ ਹਿਸਾਬ ਨਾਲ ਤੇ ਕੀ ਹੈ ਕਾਫੀ ਦੇ ਦੋਸ਼ ਵੀ ਲੱਗੇ ਕਿ ਜਿਹੜੇ ਇੱਥੇ ਮੁਲਾਜ਼ਮ ਹੈ ਪੈਸੇ ਲੈ ਕੇ ਜਿਹੜਾ ਹੈ ਨਹੀਂ ਇਹੋ ਜੀ ਗੱਲ ਨਹੀਂ ਹੈਗੀ ਫਿਰ ਵੀ ਮੈਂ ਦਿਨੇ ਆ ਕੇ ਇਹਦੀ ਤਹਿਕੀਕਤ ਕਰਾਂਗਾ ਜੀ ਤੇ ਜੋ ਹੋਏਗਾ ਹੋਏਗਾ ਤੇ ਦੋਸ਼ੀ ਦੇ ਖਿਲਾਫ ਕੰਦੀ ਕਾਰਵਾਈ ਕੀਤੀ ਜਾਏਗੀ ਕੱਟ ਦੇ ਬਾਵਜੂਦ ਕੱਟ ਦੇ ਬਾਵਜੂਦ ਦੱਸਿਆ ਜਾ ਰਿਹਾ ਸੀਗਾ ਕਿ ਤੁਸੀਂ ਤਰਨਾ ਲਗਾਇਆ ਤਾਂ ਅਸੀਂ ਬਿਜਲੀ ਚਾਲੂ ਕਰ ਦਿੰਨੇ ਹੈ ਤੇ ਜੇਕਰ ਪਾਵਰ ਕੱਟ ਸੀਗਾ ਤਾਂ ਫਿਰ ਚਾਲੂ ਕਿਉਂ ਨਹੀਂ ਹੋ ਗਿਆ ਉਹ ਪੂਲ ਕੋਈ ਨਹੀਂ ਪਾਵਰ ਕਿੱਥੋਂ ਆ ਗਈ ਕੀ ਹੋਇਆ ਜਦੋਂ ਇੱਥੇ ਪ੍ਰੋਬਲਮ ਆਈ ਤੇ ਐਕਸੀਸ ਸਾਹਿਬ ਦੇ ਧਿਆਨ ਚ ਲਿਆਂਦਾ ਗਿਆ ਐਕਸੀਸ ਸਾਹਿਬ ਨੇ ਨੋਟ ਬਣਾ ਕੇ ਪਾਵਰ ਕੰਟਰੋਲਰ ਨੂੰ ਭੇਜਿਆ ਪਾਵਰ ਕੰਟਰੋਲਰ ਨੇ ਇਥੋਂ ਵਾਸਤੇ ਪਰਮਿਸ਼ਨ ਦਿੱਤੀ ਉਹਦੇ ਕਰਕੇ ਸਪਲਾਈ ਚੱਲੀ ਪਰ ਲੋਕਾਂ ਨੂੰ ਅੱਧ ਕਿਤੇ ਸਪਲਾਈ ਨਹੀਂ ਮਿਲ ਰਹੀ ਉਹਦੇ ਕਰਕੇ ਉਹਨਾਂ ਨੇ ਐਡੀਸ਼ਨਲ ਸਪਲਾਈ ਦੇ ਦਿੱਤੇ ਕੀ ਹੁਣ ਕੀ ਭਰੋਸਾ ਕੀ ਦਿੱਤਾ ਕਿਸਾਨ ਨੂੰ ਕਿਸਾਨਾਂ ਨੂੰ ਪ੍ਰੋਸਤ ਜਿਹੜੀ ਇਹਨਾਂ ਦੀ ਸਪਲਾਈ ਘੱਟ ਹੈਗੀ ਉਹ ਪੂਰੀ ਹੋ ਜਾਈ ਉਹ ਅੱਗੇ ਤੋਂ ਪਹਿਲਾਂ ਵੀ ਇਹ ਮਾਮਲੇ ਹੋਏ ਕਿ ਅੰਦੇ ਧਰਨਾ ਲਗਾਈਦਾ ਤਾਂ ਠੀਕ ਹੋ ਜਾ। ਐਕਚੁਅਲੀ ਬਿਜਲੀ ਬੋਰਡ ਬਹੁਤ ਵਧੀਆ ਸਪਲਾਈ ਦਿੰਦਾ ਰਿਹਾ ਜੀ 18 ਤੋਂ 20 ਘੰਟੇ ਵੀ ਸਪਲਾਈ ਦਿੰਦਾ ਰਿਹਾ ਹੈ। ਮੀਨ ਟਾਈਮ 'ਚ ਪਾਵਰ ਦੀ ਸ਼ਾਰਟੇਜ ਆਨ ਕਰਕੇ ਐਓ ਦੀਆਂ ਪ੍ਰੋਬਲਮਸ ਟੈਂਪਰੇਰੀ ਫੇਸ ਆਂਦਾ। ਉਹ ਜਲਦੀ ਸੈਟਫਾਈਡ ਹੋ ਜਾਏਗਾ ਜੀ। ਫਿਰ ਵੀ ਇੱਕੋ ਵਾਸਤੇ ਮਤਲਬ ਕਿ ਜਿਹੜੀਆਂ ਦਿੱਕਤਾਂ ਆਈਆਂ ਨੇ ਇਹ ਅਸੀਂ ਉੱਪਰ ਮੈਨੇਜਮੈਂਟ ਦੇ ਧਿਆਨ ਚ ਲਿਆ ਦਿਆਂਗੇ ਜੀ। ਕੀ ਸ਼ੁਭਨਾਮ ਜੀ ਤੁਹਾਡਾ ਕੀ ਹੈ ਜੀ ਤੁਸੀਂ ਅਸੀਂ ਡਾਇਰੈਕਟ ਮੈਂ ਹਾਂ ਏਡਬਲ ਜੀ। ਕੀ ਸ਼ੁਭਨਾਮਾ ਰਜੇਸ਼ ਕੁਮਾਰ ओके ਕੇ ਨਾਮ ਕੀ ਐ ਸੋ ਨਾ ਮੇਰਾ ਵੇਸਪਨ ਕੁਮਾਰ ਐ ਐਸਐਸ ਅੱਛਾ ਤੇ ਕੀ ਲੱਗੇ ਉਸੇ ਸਿੱਧੋ ਗ੍ਰੇਡ ਚ ਐਸਐਸ ਅੱਛਾ ਕੀ ਹੈ ਕਿ ਸੁਣੋ ਸੇ ਲੋਕ ਜਿਹੜੇ ਇੱਕ ਤਰ੍ਹਾਂ ਲਾ ਕੇ ਬੈਠੇ ਹੈ ਸਮੱਸਿਆ ਇਹ ਹੈ ਕਿ ਜਿਹੜਾ ਆਪਣੇ ਤਿੰਨ ਗਰੁੱਪਾਂ ਚ ਇੱਕ ਪੀ ਸਪਲਾਈ ਚਲਦੀ ਹੈ ਜਿਹੜਾ ਗਰੁੱਪ 13:30 ਤੋਂ ਰਾਤ 21:30 ਤੱਕ ਚੱਲਣਾ ਸੀਗਾ ਉਹਨੂੰ 18:35 ਤੇ ਕੱਟ ਆ ਗਈ ਠੀਕ ਹੈ ਤੇ 18:42 ਮਿੰਟ ਤੇ ਭਾਈ ਕੇਰਾ ਨਵਾਂ ਚਲਾਤਾ 18:35 ਤੇ ਭਾਈ ਕੇਰਾ ਪੁਰਾਣਾ ਬੰਦ ਕਰਾਤਾ ਹੁਣ ਇਹ ਸਾਨੂੰ ਪੀਸੀ ਦੇ ਅਨੁਸਾਰ ਚੱਲਣਾ ਪੈਂਦਾ ਠੀਕ ਹੈ ਜੀ ਤੇ ਚਲੋ ਜੀ ਉਸ ਤੋਂ ਬਾਅਦ ਪਬਲਿਕ ਵੀ ਆ ਗਈ ਸਾਰਾ ਕੁਝ ਹੋ ਗਿਆ ਤੇ ਕਿਸੇ ਨਾਲ ਗੱਲਬਾਤ ਵੀ ਕੀਤੀ ਅਫਸਰ ਨਾਲ ਗੱਲਬਾਤ ਹੋਈ ਹੈ ਉਹਨਾਂ ਨੇ ਕਿਹਾ ਸੀਗਾ ਜਿਹੜਾ ਇਹਨਾਂ ਨੂੰ ਸਪਲਾਈ ਪੂਰੀ ਕਰ ਦੇ ਕੰਪਲੀਟ ਕਰ ਦੇ ਅਸੀਂ ਕੰਪਲੀਸ਼ਨ ਕਰਨ ਨੂੰ ਤਿਆਰ ਹੈਗੇ ਆ ਪਰ ਹੁਣ ਪਬਲਿਕ ਕਹਿੰਦੀ ਜਦ ਤੱਕ ਅਫਸਰ ਕੋਈ ਇੱਧਰ ਨਹੀਂ ਆਂਦਾ ਗੱਲਬਾਤ ਨਹੀਂ ਕਰਦਾ ਸੀ ਉਦੋਂ ਤੱਕ ਨਹੀਂ ਚਲਾਣ ਦੇਣਾ ਨਹੀਂ ਪਰੋਗੇ ਕਹਿੰਦੇ ਕਿ ਪਹਿਲਾਂ ਵੀ ਧਰਨਾ ਲਾਇਆ ਉਦੋਂ ਫਿਰ ਠੀਕ ਹੋ ਜਗੇ ਸੀ ਉਸ ਤੋਂ ਬਾਅਦ ਫਿਰ ਅੱਜ ਜਿਹੜੀ ਸਥਿਤੀ ਜਿਹੜੀ ਉਹੀ ਬਣ ਗਈ ਹਾਂਜੀ ਹੁਣ ਇਹ ਆ ਬਸ ਪਹਿਲਾਂ ਧਰਨਾ ਲੱਗਿਆ ਉਸ ਤੋਂ ਚਲੋ ਕੁਝ ਕਰ ਸਕਦੇ ਨਹੀਂ ਨਹੀਂ ਉਦੋਂ ਸਪਲਾਈ ਚੱਲਦੀ ਰਹੀ ਹੈ ਸਹੀ ਚੱਲੀ ਹੈ ਬਿਲਕੁਲ ਸਹੀ ਚੱਲੀ ਹੈ ਠੀਕ ਹੈ ਤੇ بارش ਦਾ ਵੀ ਟਾਈਮ ਸੀ ਉਦੋਂ ਚਲੋ ਨਹੀਂ ਕਾਰਨ ਕੀ ਬੰਦੇ ਹੋ ਜਦੋਂ ਲੋਕ ਜਿਹੜੇ ਤਰਨਾ ਲਾਉਂਦੇ ਉਸ ਤੋਂ ਬਾਅਦ ਠੀਕ ਹੋ ਜਾਂਦੀ ਚੀਜ਼ ਨਹੀਂ ਇਹ ਗੱਲ ਇਹ ਹੈ ਕੀ ਕਰਦੇ ਆ ਜੀ ਜਦੋਂ ਫਿਰ ਕਿਧਰ ਹੋਰ ਕੱਟ ਲਾ ਦਿੰਦੇ ਆ ਉਹ ਫਿਲਟਰਾਂ ਤੇ ਐਨਓ ਸਪਲਾਈ ਦੇ ਦਿੰਦੇ ਆ ਕਿਉਂਕਿ ਆਪਾਂ ਨੂੰ ਤੁਹਾਨੂੰ ਪਤਾ ਲੋੜ ਲੱਗਦਾ ਲੱਗਦਾ ਕਿ ਫਿਰ ਲੋਕਾਂ ਦਾ ਜਿਹੜਾ ਹੈਗਾ ਜਾਇਜ਼ ਹੈਗਾ ਤਰਨਾ ਕਿ ਜਦੋਂ ਤਰਨਾ ਲਾਹਨ ਤਾਂ ਉਦੋਂ ਠੀਕ ਹੋ ਜਾਂਦੀ ਚੀਜ਼ ਨਹੀਂ ਤਰਨਾ ਲਾਣ ਵੀ ਚਲੋ ਇਹਨਾਂ ਦਾ ਵੀ ਜਾਇਜ਼ ਹੈ ਇਹ ਵੀ ਅੱਜ ਤਾਂ ਸਹੀ ਨਹੀਂ ਇਹ ਪਰੇਸ਼ਾਨ ਹੈ ਔਲਾਦ ਨੂੰ ਉੱਠ ਕੇ ਆਏ ਹੈ ਹਾਂਜੀ ਬਿਲਕੁਲ ਲੋਕ ਜਿਹੜੇ ਘਰਾਂ ਚ ਸੁੱਤੇ ਪਏ ਇਹ ਇੱਥੇ ਆਏ ਹਾਂਜੀ ਬਸ ਇਹ ਹੁਣ ਅਫਸਰ ਆ ਰਹੇ ਹੈ ਗੱਲਬਾਤ ਹੋ ਗਈ ਅਫਸਰਾਂ ਨਾਲ ਉਹ ਮੌਕੇ ਤੇ ਆ ਰਹੇ ਹੈ ਬਰਕਤ ਦੇ ਜੋ ਵੀ ਮਸਲਾ ਹੈ ਠੀਕ ਪ੍ਰੈਸ ਕੀ ਤਾਕਤ ਕੇ ਲਿਏ ਮੁਖ्तसर से बूटा सिंह की रिपोर्ट